ਇਹ 23 ਕੁ ਦਿਨ ਦਾ ਝੋਨਾ ਕਿਸਾਨ ਭਰਾਵੋ, 23 ਕੁ ਦਿਨ ਦਾ ਇੱਧਰੋਂ ਤੇ ਉੱਧਰੋਂ ਹੈਗਾ 22 ਕੁ ਦਿਨ ਦਾ, 20 ਦਿਨ ਦਾ, ਤੇ ਇੱਧਰੋਂ ਪਹਿਲਾਂ ਲੱਗਿਆ ਹੋਇਆ। ਤੇ ਇਹ ਗਰੋਥ ਬਹੁਤ ਵਧੀਆ ਕਰ ਗਿਆ। ਤੇ ਇਹਦਾ ਕਾਰਨ ਕੋਈ ਐ ਨਹੀਂ ਵੀ ਬਾਹਲੇ ਪ੍ਰੋਡਕਟ ਪਾਤੇ, ਇਹ 'ਚ ਸਮਾਨ ਪਾਇਆ। ਇਹ ਐਤਕੀ ਮੌਸਮ ਬਹੁਤ ਚੰਗਾ, ਝੋਨੇ ਦੇ ਲਈ ਮੌਸਮ ਬਹੁਤ ਚੰਗਾ ਰਿਹਾ। ਇਹਦੇ ਲਈ ਉਹਨੇ ਮੀਂਹ ਦੇ ਪਾਣੀ ਆ 5-5 ਦਿਨ, 6-6 ਦਿਨ ਖੜ੍ਹਾ ਰਹਿੰਦਾ ਸੀ ਤੇ ਮੋਟਰ ਦਾ ਪਾਣੀ ਓਨਾ ਲਾਉਣਾ ਨਹੀਂ ਪਿਆ ਜਿੰਨਾ ਮੀਂਹ ਦਾ ਰਿਹਾ। ਇਹਦੇ 'ਚ ਮੀਂਹ ਦਾ ਪਾਣੀ ਵੱਧ ਰਿਹਾ ਤੇ ਇਸ ਕਰਕੇ ਇਹ ਗਰੋਥ ਕਰੀ ਹੈ। ਇਹ ਆਪਾਂ ਨੂੰ ਦੁਕਾਨਦਾਰ ਤਾਂ ਲੁੱਟਣ ਨੂੰ ਬੈਠੇ ਹੁੰਦੇ, ਉਹਨਾਂ ਨੇ ਦੁਕਾਨਦਾਰੀਆਂ ਕਰੀਆਂ, ਉਹਨਾਂ ਨੇ ਵੀ ਆਪਦੇ ਜਵਾਕ ਪਾਲਣੇ ਆ, ਚਲੋ ਉਹਨਾਂ ਦਾ ਉਹ ਬਿਜ਼ਨਸ ਹੈ, ਆਪਣਾ ਇਹ ਹੈ। ਪਰ ਆਪਾਂ ਨੂੰ ਉਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਬਾਹਲਾ ਸਮਾਨ ਨਹੀਂ ਪਾਉਣਾ ਚਾਹੀਦਾ। ਇਹਦੇ 'ਚ ਆਮ ਸਮਾਨ ਪਾਇਆ ਆਪਾਂ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਚਾਰ ਗੱਟੇ ਦਾ ਯੂਰੀਆ ਤੇ ਯੂਰੀਆ ਤਾਂ ਫੁੱਲ ਹੀ ਪਾਈ ਆ, ਤੇ 10 ਕਿਲੋ ਜ਼ਿੰਕ ਤੇ ਇੱਕ ਸੁਪਰ ਦਾ ਗੱਟਾ ਤੇ 12 63 ਆਹ ਸਮਾਨ ਪਾਇਆ। ਤੇ ਇੰਨਾ ਬਸ ਹੁਣ ਰੇਹ ਪੂਰੀ ਕਰਤੀ।